ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੇਈ ਅਕਤੂਬਰ ਨੂੰ ਦਿਹਾੜਾ ਲੰਘ ਕੇ ਗਿਆ ਏ, ਬੜਾ ਮਹੱਤਵਪੂਰਨ ਸੀ। ਉਸ ਦਿਨ ਤਿੰਨ ਮਹਾਨ ਦਿਨਾਂ ਨੂੰ ਮਨਾਇਆ ਗਿਆ ਏ ਤੇਈ ਅਕਤੂਬਰ ਨੂੰ। ਪਹਿਲਾ ਸੀ ਸ੍ਰੀ ਗੁਰੂ ਗਰੰਥ ਸਾਹਿਬ ਦੀ ਗੁਰਿਆਈ ਦਿਵਸ, ਦੂਜਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੀ ਬਰਸੀ ਸੀ, ਤੇ ਤੀਜਾ ਬਾਬਾ ਬੁੱਢਾ ਜੀ ਦਾ ਜਨਮ ਦਿਹਾੜਾ ਸੀ। ਸੋ ਆਪਣੇ ਕੋਲ ਸਮੇਂ ਦੀ ਕਮੀ ਹੁੰਦੀ ਹੈ ਤੇ ਇਸ ਕਰਕੇ ਆਪਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜੀਵਨ ਬਾਰੇ ਪਿਛਲੇ ਆਪਾਂ ਸਮੇਂ ਦੇ ਵਿੱਚ ਵਿਚਾਰ ਚੁੱਕੇ ਹਾਂ, ਉਸ ਤੇ ਸਪੀਚ ਕੀਤੀ ਸੀ ਬੱਚਿਆਂ ਨੇ। ਤੇ ਦੋ ਦਿਹਾੜੇ ਸ੍ਰੀ ਗੁਰੂ ਗਰੰਥ ਸਾਹਿਬ ਦਾ ਗੁਰਿਆਈ ਦਿਵਸ ਅਤੇ ਬਾਬਾ ਬੁੱਢਾ ਜੀ ਬਾਰੇ। ਬਾਬਾ ਬੁੱਢਾ ਜੀ ਬਾਰੇ ਆਪਾਂ ਕੋਸ਼ਿਸ਼ ਕਰਾਂਗੇ, ਆਉਂਦੇ ਹਫ਼ਤੇ 'ਚ ਗੱਲ ਕਰਾਂਗੇ, ਉਹਨਾਂ ਦੇ ਜੀਵਨ ਤੇ ਆਪਾਂ ਝਾਤ ਪਾਵਾਂਗੇ। ਤੇ ਅੱਜ ਸ੍ਰੀ ਗੁਰੂ ਗਰੰਥ ਸਾਹਿਬ ਜੀ ਬਾਰੇ ਆਪਾਂ ਗੱਲ ਕਰਾਂਗੇ। ਦੋ ਬੱਚੀਆਂ ਨੇ, ਉਹਨਾਂ ਨੇ ਸ੍ਰੀ ਗੁਰੂ ਗਰੰਥ ਸਾਹਿਬ ਜੀ ਬਾਰੇ ਕਵਿਤਾ ਪੇਸ਼ ਕਰਨਗੀਆਂ ਤੇ ਕੁਝ ਬੱਚੇ ਨੇ ਜੋ ਇੱਥੇ ਪੜ੍ਹਦੇ ਆ, ਉਹਨਾਂ ਨੂੰ ਕਾਫੀ ਜਾਣਕਾਰੀ ਯਾਦ ਹੈ। ਜਿਸ ਦਿਨ ਆਪਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਸੀਗਾ ਕੁਝ ਮਹੀਨੇ ਪਹਿਲਾਂ, ਉਦੋਂ ਅਸੀਂ ਇੱਕ ਪੋਸਟਰ ਤਿਆਰ ਕੀਤਾ ਸੀ, ਤੁਹਾਨੂੰ ਭਾਈ ਸਾਹਿਬ ਜੀ ਉੱਪਰ ਦਿਖਾਉਣਗੇ। ਤੇ ਕਿਉਂਕਿ ਸਾਨੂੰ ਜਦੋਂ ਕੋਈ ਜੇਕਰ ਕੋਈ ਪੁੱਛੇ ਕਿ ਆਪਣੇ ਗੁਰੂ ਸਾਹਿਬ ਜੀ ਬਾਰੇ ਸਾਨੂੰ ਦੱਸੋ, ਤਾਂ ਮੇਰਾ ਖਿਆਲ ਆ ਵੀ ਮੇਰੇ ਸਮੇਤ ਅਸੀਂ ਨੱਬੇ ਪਚਾਨਵੇਂ ਪਰਸੈਂਟ ਇੱਦਾਂ ਦੇ ਹੋਵਾਂਗੇ ਕਿ ਅਸੀਂ ਇੱਕ ਦੋ ਗੱਲਾਂ ਤੋਂ ਵੱਧ ਕੁਛ ਨਾ ਦੱਸ ਸਕੀਏ। ਸੋ ਇਹ ਸਾਡੇ ਲਈ ਇੱਕ ਤਰਾਸਦੀ ਹੈ ਕਿ ਸਾਨੂੰ ਆਪਣੇ ਗੁਰੂ ਸਾਹਿਬ ਬਾਰੇ ਵੀ ਬਾਹਲੀ ਜਾਣਕਾਰੀ ਨਹੀਂ। ਇਸ ਕਰਕੇ ਅਸੀਂ ਇੱਕ ਸੰਖੇਪ ਜਿਹਾ ਪੋਸਟਰ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੈ। ਅੱਜ ਬਾਈ ਸ਼ਾਇਦ ਆਏ ਨਹੀਂ ਹੈਗੇ, ਪ੍ਰਿੰਟ ਕਰਕੇ ਵੀ ਅਗਲੇ ਹਫ਼ਤੇ ਵੰਡਾਂਗੇ ਤੇ ਕੁਝ ਵੱਡੀਆਂ ਕਾਪੀਆਂ ਤਿਆਰ ਕੀਤੀਆਂ ਨੇ। ਸੋ ਤੁਸੀਂ ਜ਼ਰੂਰ ਘਰਾਂ 'ਚ ਲਾਇਓ ਤਾਂ ਕਿ ਲੰਘਦੇ ਵੜਦੇ ਸਾਡੀ ਨਿਗਾਹ ਪਵੇ ਤੇ ਸਾਨੂੰ ਯਾਦ ਹੋਵੇ। ਅਸੀਂ ਫਿਰ ਉਸ ਹਫ਼ਤੇ ਬੱਚਿਆਂ ਨੂੰ ਕੰਮ ਵੀ ਇਹੀ ਦਿੱਤਾ ਸੀ ਤੇ ਤਾਂ ਕਿ ਉਹ ਯਾਦ ਕਰਨ। ਸਾਰੇ ਬੱਚਿਆਂ ਨੂੰ ਗੁਰੂ ਸਾਹਿਬਾਨਾਂ ਦੇ ਨਾਮ ਤੇ ਜਿਹੜੀ ਮੁੱਢਲੀ ਜਾਣਕਾਰੀ ਹੈ ਲਗਭਗ ਸਾਰਿਆਂ ਨੂੰ ਹੀ ਚੇਤੇ ਹੈ। ਅਸੀਂ ਉਹਨਾਂ ਨੂੰ ਉਦੋਂ ਭਗਤਾਂ ਦੇ ਨਾਂ ਯਾਦ ਕਰਨ ਨੂੰ ਕਿਹਾ ਸੀ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਦੋਂ ਅੱਜ ਮੈਂ ਪੁੱਛਿਆ ਤਾਂ ਗਿਆਰਾਂ ਬੱਚਿਆਂ ਨੂੰ ਭਗਤਾਂ ਦੇ ਨਾਂ ਯਾਦ ਨੇ, ਤਿੰਨ ਬੱਚਿਆਂ ਨੂੰ ਸਾਰੇ ਭੱਟਾਂ ਦੇ ਨਾਂ ਵੀ ਯਾਦ ਨੇ। ਤਾਂ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਸਾਡੀ ਕੋਸ਼ਿਸ਼ ਹੋਊਗੀ ਕਿ ਵੱਧ ਤੋਂ ਵੱਧ ਬੱਚੇ ਸਾਰੇ ਭੱਟਾਂ ਦੇ ਨਾਂ ਵੀ ਯਾਦ ਕਰਨ ਅਤੇ ਰਾਗਾਂ ਦੇ ਜਿਹੜੇ ਨਾਂ ਨੇ ਉਹ ਵੀ ਯਾਦ ਕਰਨ।
ਜੇ ਸਾਡੇ ਬੱਚੇ ਅੱਜ ਇੰਨੀ ਕੁ ਜਾਣਕਾਰੀ ਰੱਖਦੇ ਹੈ ਤਾਂ ਮੇਰਾ ਖਿਆਲ ਹੈ ਸਾਨੂੰ ਆਪਣਾ ਭਵਿੱਖ ਹੈ ਜਿਹੜਾ ਉਹ ਚਮਕਦਾ ਨਜ਼ਰ ਆਉਂਦਾ ਹੈ। ਜੇ ਬੱਚਿਆਂ ਦੀ ਅੱਜ ਰੁਚੀ ਇਤਿਹਾਸ ਪੜ੍ਹਨ ਵੱਲ ਹੋਊਗੀ, ਗੁਰੂ ਸਾਹਿਬ ਬਾਰੇ ਜਾਣਕਾਰੀ ਇਕੱਤਰ ਕਰਨ ਵਿੱਚ ਹੋਊਗੀ, ਗੁਰੂ ਸਾਹਿਬ ਬਾਰੇ ਪਤਾ ਹੈ, ਤਾਂ ਅਸੀਂ ਸਹੀ ਲੀਹ ਤੇ ਚੱਲ ਰਹੇ ਹਾਂ। ਸੋ ਮੈਂ ਇਸ ਤੋਂ ਪਹਿਲਾਂ ਕਿ ਬੱਚਿਆਂ ਨੂੰ ਵੀ ਇੱਥੇ ਪੇਸ਼ ਕਰਾਂ, ਮੈਂ ਕਹੂੰਗਾ ਕਿ ਜਿਹੜੀ ਕਮੇਟੀ ਹੈ ਸਾਨੂੰ ਇੱਥੇ ਸਮਾਂ ਦਿੱਤਾ ਕਿ ਅਸੀਂ ਇੱਥੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਤਾਂ ਉਹੀ ਇੱਕ ਕਾਰਨ ਬਣਿਆ ਹੈ ਕਿ ਅੱਜ ਬੱਚੇ ਇਸ ਪੱਧਰ ਤੱਕ ਹੈਗੇ ਨੇ। ਸਾਡੇ ਕੋਲ ਬੱਚੇ ਇਸ ਸਟੇਟ ਤੋਂ ਇਲਾਵਾ ਕੈਲੀਫੋਰਨੀਆ ਤੋਂ, ਇਟਲੀ ਚੋਂ, ਕੈਨੇਡਾ ਚੋਂ ਤੇ ਅਮਰੀਕਾ ਦੀਆਂ ਹੋਰ ਸਟੇਟਾਂ ਦੇ ਵਿੱਚੋਂ ਵੀ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ। ਜੇ ਮੈਂ ਕਹਾਂ ਤਾਂ ਗਲਤ ਨਹੀਂ ਹੋਊ ਕਿ ਸਾਡੇ ਕੋਲ ਲੋਕਲ ਨਾਲੋਂ ਬਾਹਰਲੇ ਬੱਚੇ ਜ਼ਿਆਦਾ ਨੇ ਤੇ ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਇਸ ਤਰੀਕੇ ਨਾਲ ਹੀ ਯਾਦ ਹੈ। ਸੋ ਮੈਂ ਸਮੇਂ ਨੂੰ ਧਿਆਨ 'ਚ ਰੱਖਦਾ ਹੋਇਆ ਪਹਿਲਾਂ ਉਹ ਬੱਚਿਆਂ ਨੂੰ ਪੇਸ਼ ਕਰੂੰਗਾ ਜਿਹੜੇ ਬੱਚਿਆਂ ਨੂੰ ਭਗਤਾਂ ਦੇ ਨਾਂ ਯਾਦ ਨੇ। ਸੋ ਸਭ ਤੋਂ ਪਹਿਲਾਂ ਹਰਸਿਮਰਨ ਕੌਰ। ਬੱਚੀ ਹਰਸਿਮਰਨ ਕੌਰ ਤੁਹਾਨੂੰ ਭਗਤਾਂ ਦੇ ਨਾਂ ਸੁਣਾਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਨ ਕੌਰ ਹੈ। ਅੱਜ ਮੈਂ ਆਪ ਜੀ ਦੇ ਸਾਹਮਣੇ ਪੰਦਰਾਂ ਭਗਤਾਂ ਦੇ ਨਾਮ ਸੁਣਾਵਾਂਗੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਬਾਬਾ ਸ਼ੇਖ ਫਰੀਦ ਜੀ, ਭਗਤ ਰਵਿਦਾਸ ਜੀ, ਭਗਤ ਬੇਣੀ ਜੀ, ਭਗਤ ਧੰਨਾ ਜੀ, ਭਗਤ ਤ੍ਰਿਲੋਚਨ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਜੈਦੇਵ ਜੀ, ਭਗਤ ਸਦਨਾ ਜੀ, ਭਗਤ ਭੀਖਣ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ। ਅਗਲੀ ਬੱਚੀ ਹੈ ਜੀ ਕਿਰਨਜੀਤ ਕੌਰ, ਕਿਰਨਜੋਤ ਕੌਰ, ਮਾਫ ਕਰਨਾ, ਉਹ ਵੀ ਤੁਹਾਨੂੰ ਪੰਦਰਾਂ ਭਗਤਾਂ ਦੇ ਨਾਂ ਸੁਣਾਊ। ਬਈ ਜੈਕਾਰਾ ਥੋੜਾ ਜਿਹਾ ਗੱਜ ਵੱਜ ਕੇ ਬੁਲਾਇਆ ਕਰੋ, ਬੱਚਿਆਂ ਦਾ ਹੌਸਲਾ ਅਸੀਂ ਕਿੱਦਾਂ, ਅਸੀਂ ਆਪਣਾ ਭਵਿੱਖ ਦੇਖਦੇ ਹਾਂ ਸਾਡਾ ਕਿੱਦਾਂ ਦਾ ਵਾ। ਜੇ ਬੱਚੇ ਅੱਜ ਨਹੀਂ ਅਸੀਂ ਉਤਸ਼ਾਹਤ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਿਰਨਜੋਤ ਕੌਰ ਹੈ। ਅੱਜ ਮੈਂ ਤੁਹਾਡੇ ਸਾਹਮਣੇ ਪੰਦਰਾਂ ਭਗਤਾਂ ਦੇ ਨਾਂ ਸੁਣਾਉਣ ਜਾ ਰਹੀ ਹਾਂ। ਬਾਬਾ ਭਗਤ ਕਬੀਰ ਜੀ, ਭਗਤ ਰਾਮ ਨਾਮਦੇਵ ਜੀ, ਭਗਤ ਬਾਬਾ ਸ਼ੇਖ ਫਰੀਦ ਜੀ, ਭਗਤ ਰਵਿਦਾਸ ਜੀ, ਭਗਤ ਬੇਣੀ ਜੀ, ਭਗਤ ਧੰਨਾ ਜੀ, ਭਗਤ ਜੈਦੇਵ ਜੀ, ਭਗਤ ਤ੍ਰਿਲੋਚਨ ਜੀ, ਭਗਤ ਤ੍ਰਿਲੋਚਨ ਜੀ, ਭਗਤ ਬੇਣੀ ਜੀ, ਭਗਤ ਤ੍ਰਿਲੋਚਨ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਸਦਨਾ ਜੀ, ਭਗਤ ਭੀਖਣ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।
ਸਤਿ ਸ੍ਰੀ ਅਕਾਲ। ਅੱਗੇ ਹੈ ਜੀ ਬੱਚੀ ਸਿਦਕਪ੍ਰੀਤ ਕੌਰ। ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਿੱਧਕਪ੍ਰੀਤ ਕੌਰ ਹੈ ਤੇ ਮੈਂ ਅੱਜ ਤੁਹਾਨੂੰ ਭਗਤ ਦੇ ਨਾਮ ਸੁਣਾਵਾਂਗੀ। ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਬਾਬਾ ਸ਼ੇਖ ਫਰੀਦ ਜੀ, ਭਗਤ ਰਵਿਦਾਸ ਜੀ, ਭਗਤ ਬੇਣੀ ਜੀ, ਭਗਤ ਧੰਨਾ ਜੀ, ਭਗਤ ਜੈਦੇਵ ਜੀ, ਭਗਤ ਤਿਰਲੋਚਨ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਸਦਨਾ ਜੀ, ਭਗਤ ਭੀਖਣ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਅੱਗੇ ਹੈ ਜੀ ਬੱਚਾ ਗੁਰਸ਼ਾਨ ਸਿੰਘ, ਉਹਨਾਂ ਨੂੰ ਸਾਰੇ ਭੱਟਾਂ ਦੇ ਨਾਂ ਯਾਦ ਨੇ। ਆਜੋ ਪੁੱਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸ਼ਾਨ ਸਿੰਘ ਹੈ। ਅੱਜ ਮੈਂ ਅਮ, ਪੰਦਰਾਂ ਭੱਟਾਂ ਦੇ ਨਾਂ ਸੁਣਾਉ। ਭੱਟ ਸਲਹਾ ਜੀ, ਭੱਟ ਜਾਲਬ ਜੀ, ਭੱਟ ਕੀਰਤ ਜੀ, ਭੱਟ ਭੀਖਣ ਜੀ, ਭੀਖਨ ਜੀ, ਭੱਟ ਸਲ ਜੀ, ਭੱਟ ਪਲ ਜੀ, ਭੱਟ ਨਲ ਜੀ, ਭੱਟ ਗਯੰਦ ਜੀ, ਭੱਟ ਮਧੂਰਾ ਜੀ, ਭੱਟ ਪਲ ਜੀ, ਭੱਟ ਹਰਬੰਸ ਜੀ, ਭੱਟ ਕਲ ਜੀ, ਭੱਟ ਕਲ ਜੀ, ਭੱਟ ਤਲ ਜੀ, ਭੱਟ ਜਲਨ ਜੀ, ਭੱਟ ਦਾਸ ਜੀ, ਭੱਟ ਸੇਵਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼, ਸ਼ਾਬਾਸ਼ ਪੁੱਤਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ, ਬੱਚੇ ਨੂੰ ਬੜੇ ਚੰਗੀ ਤਰ੍ਹਾਂ ਯਾਦ ਸੀ। ਕਈ ਵਾਰੀ ਨਾ ਬੱਚੇ ਜਦੋਂ ਸਟੇਜ ਤੇ ਆਉਂਦੇ ਥੋੜ੍ਹਾ ਜਿਹਾ ਘਬਰਾ ਜਾਂਦੇ ਆ, ਤੇ ਇਹ ਥੋੜ੍ਹਾ ਜਿਹਾ ਕਿ ਇਹਨੂੰ ਹੈਗਾ ਵੀ ਸਟੇਜ ਦਾ ਫੋਬੀਆ, ਤੇ ਪਰ ਉਹਦਾ ਬਹੁਤ ਵਧੀਆ ਬੱਚੇ ਨੇ ਯਾਦ ਕੀਤੇ ਆ। ਸ਼ਾਬਾਸ਼ ਪੁੱਤਰਾ। ਤੇ ਅੱਗੇ ਹੈ ਜੀ ਬੱਚੀ ਉਰਸ਼ਾਨ ਕੌਰ ਅਤੇ ਜਫਰ ਕੌਰ। ਕੋਈ ਬੱਚਾ ਰਹਿ ਤਾਂ ਨਹੀਂ ਗਿਆ ਜੀ?
ਇਹ ਤੁਹਾਨੂੰ ਇੱਕ ਕਵਿਤਾ ਰਾਹੀਂ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਉਣਗੀਆਂ ਤੇ ਤੁਹਾਨੂੰ ਉਹਦੇ ਵਿੱਚੋਂ ਜਿਵੇਂ ਕਹਿੰਦੇ ਕਿ ਸਾਰੇ ਤਾਂ ਵੈਸੇ ਚੰਗੀ ਤਰ੍ਹਾਂ ਦਰਸ਼ਨ ਇਹ ਹੈ ਕਿ ਅਸੀਂ ਸਾਰੇ ਹੀ ਸਹਿਜ ਪਾਠ ਪ੍ਰਕਾਸ਼ ਕਰਿਆ ਕਰੀਏ ਤੇ ਰੋਜ਼ਾਨਾ ਕੁਛ ਨਾ ਕੁਛ ਪਾਠ ਜ਼ਰੂਰ ਕਰੀਏ, ਪਰ ਜਿਹੜੀ ਇੱਕ ਪੰਛੀ ਝਾਕ ਆ ਉਹ ਤੁਹਾਨੂੰ ਕਵਿਤਾ ਰਾਹੀਂ ਮਿਲਵਾਉਣਗੀਆਂ। ਸੋ ਬੱਚੀ ਉਰਸ਼ਾਨ ਕੌਰ ਅਤੇ ਬੱਚੀ ਜਫਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਨਾਮ ਹੈ ਸ੍ਰੀ ਗੁਰੂ ਗਰੰਥ ਸਾਹਿਬ ਜੀ। ਇਹ ਆਦ ਜੁਗਾਦ ਦੀ ਜੋਤੀ ਏ, ਇਸ ਦਾ ਵੀ ਅਜਬ ਨਜ਼ਾਰਾ ਏ। ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਰਵਿਦਾਸ ਚਮਾਰਾ ਏ। ਇੱਥੇ ਸੋਨੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ। ਇੱਥੋਂ ਕਲੀਆਂ ਬਣ ਕੇ ਮਹਿਕਦੀਆਂ, ਸਦਨੇ ਜਿਹੇ ਪਾਕ ਉਮੀਦ ਦੀਆਂ। ਇੱਥੇ ਰੱਬ ਬਰਾਬਰ ਦਰਜਾ ਏ, ਸਨਮਾਨ ਕਬੀਰ ਜੁਲਾਹੇ ਨੂੰ। ਇੱਥੇ ਨਾਮਦੇਵ ਕੋਈ ਛੀਂਬਾ ਏ, ਤੁਰ ਗਿਆ ਏ ਖੱਟ ਕੇ ਲਾਹੇ ਨੂੰ। ਇੱਥੇ ਸੈਣ ਨਾਈ ਵੀ ਉਦਰ ਗਿਆ, ਤੇ ਪਾਇਆ ਰੁਤਬਾ ਧੰਨੇ ਨੇ। ਇਹ ਇੱਕ ਇੱਕ ਅੱਖਰ ਬਾਣੀ ਦਾ, ਬਿਖਰੇ ਹੋਏ ਹੀਰੇ ਪੰਨੇ ਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਏ ਨੌਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ, ਕਲਯੁਗ ਦੇ ਭਟਕੇ ਲੋਕਾਂ ਨੂੰ। ਫਿਰ ਲੱਭਦਾ ਰਾਹ ਹਕੀਕਤ ਦਾ, ਕਲਯੁਗ ਦੇ ਭਟਕੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬੱਚਿਆਂ ਨੂੰ ਬਹਿ ਕੇ ਸੁਣਿਆ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਆਉਣ ਵਾਲੇ ਸਮੇਂ ਵਿੱਚ ਸਾਡੀ ਇਹ ਕੋਸ਼ਿਸ਼ ਹੋਊਗੀ ਕਿ ਸਾਰੇ ਹੀ ਬੱਚੇ ਇਸ ਤਰ੍ਹਾਂ ਹੀ ਜੁਟਣ ਤੇ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਹੈ ਇਹਨਾਂ ਨੂੰ ਯਾਦ ਹੋਵੇ। ਮੈਂ ਦੋ ਕੁ ਮਿੰਟ ਦੀ ਗੱਲ ਕਹਿ ਕੇ ਸਮਾਪਤੀ ਕਰਨ ਲੱਗਿਆ ਵਾਂ। ਮੇਰੇ ਕੋਲ ਇੱਕ ਦਿਨ ਸਾਡੇ ਗੁਆਂਢੀਆਂ ਦਾ ਇੱਕ ਬੱਚਾ ਆਇਆ, ਜਿਹੜਾ ਉਸ ਟਾਈਮ ਮੇਰਾ ਖਿਆਲ ਹੈ ਸ਼ਾਇਦ ਉਹ ਗਿਆਰ੍ਹਵੀਂ ਜਾਂ ਦਸਵੀਂ ਗਿਆਰ੍ਹਵੀਂ ਚ ਹੋਣਾ ਵਾ। ਤੇ ਮੈਂ ਬਾਹਰ ਘਾਹ ਕੱਟ ਰਿਹਾ ਸੀ ਤੇ ਮੈਨੂੰ ਉਹ ਕਹਿੰਦਾ ਵੀ ਤੁਸੀਂ ਮੈਨੂੰ ਕੁਛ ਡੋਨੇਟ ਕਰਨਾ ਚਾਹੁੰਦੇ ਹੋ। ਮੈਂ ਕਿਹਾ ਵੀ ਕਿਸ ਕੰਮ ਲਈ? ਉਹ ਕਹਿੰਦਾ ਮੈਂ ਬਾਹਰ ਮਿਸ਼ਨ ਤੇ ਚੱਲਿਆ ਕਿਸੇ ਹੋਰ ਕੰਟਰੀ ਦੇ ਵਿੱਚ। ਤੇ ਮੈਨੂੰ ਥੋੜ੍ਹੀ ਜਿਹੀ ਵਧੀਆ ਚੀਜ਼ ਲੱਗੀ, ਕਿਉਂਕਿ ਅਸੀਂ ਬੱਚੇ ਨਾਲ ਇੱਥੇ ਵਿਚਰਦੇ ਹਾਂ, ਸਾਨੂੰ ਇਹ ਉਤਸੁਕਤਾ ਹੁੰਦੀ ਹੈ ਕਿਤੋਂ ਵੀ ਕੁਝ ਸਿੱਖਣ ਨੂੰ ਮਿਲੇ ਕਿਸੇ ਵੀ ਧਰਮ ਦੇ ਵਿੱਚੋਂ, ਉਹ ਲੈ ਲੈਣਾ ਚਾਹੀਦਾ। ਮੈਨੂੰ ਵੀ ਮੈਂ ਕਿਹਾ ਵੀ ਮੈਂ ਤੇਰੇ ਕੋਲੋਂ ਸੁਣਨਾ ਚਾਹੁੰਦਾ ਕਿ ਤੂੰ ਕਿੱਦਾਂ ਦੇ ਤੁਹਾਡੇ ਪ੍ਰੋਗਰਾਮ ਹੈ, ਕਿੱਦਾਂ ਤੁਸੀਂ ਉਲੀਕਦੇ ਹੋ ਤੇ ਕਿਵੇਂ ਤੁਸੀਂ ਤਿਆਰੀ ਕਰਦੇ ਹੋ। ਤੇ ਉਹ ਕਹਿੰਦਾ ਮੈਂ ਕਦੋਂ ਆਵਾਂ? ਮੈਂ ਕਿਹਾ ਸ਼ਾਮ ਨੂੰ ਆ ਜੀ। ਉਹ ਮੇਰੇ ਕੋਲ ਸ਼ਾਮ ਨੂੰ ਆਇਆ। ਮੈਨੂੰ ਬੜੀ ਖੁਸ਼ੀ ਵੀ ਹੋਈ ਤੇ ਹੈਰਾਨੀ ਵੀ ਹੋਈ ਕਿ ਇੱਕੋ ਬੱਚਾ ਧਰਮ ਬਾਰੇ ਇੰਨੀ ਕੁ ਜਾਣਕਾਰੀ ਰੱਖਦਾ ਸੀ। ਕਈ ਵਾਰੀ ਬਹੁਤ ਵਾਹ ਪੈਂਦਾ ਬਾਕੀ ਧਰਮਾਂ ਦੇ ਨਾਲ ਵੀ, ਬਹੁਤਿਆਂ ਨੂੰ ਜਾਣਕਾਰੀ ਨਹੀਂ ਹੁੰਦੀ। ਉਹ ਕਹਿੰਦੇ ਅਸੀਂ ਰੋਜ਼ ਉਹਨਾਂ ਦੇ ਹਫ਼ਤੇ 'ਚ ਮੇਰੇ ਖਿਆਲ ਦੋ ਵਾਰੀ ਉਹ ਆਪਣੇ ਚਰਚ 'ਚ ਇਕੱਠੇ ਹੁੰਦੇ ਨੇ, ਉੱਥੇ ਉਹ ਬਾਈਬਲ ਪੜ੍ਹਦੇ ਨੇ, ਉਹਨੂੰ ਵਿਚਾਰਦੇ ਨੇ, ਉਹਦੇ ਜਿਹੜੀਆਂ ਕਹਾਣੀਆਂ ਹੁੰਦੀਆਂ ਨੇ ਉਹਨਾਂ ਨੂੰ ਜਾਣਦੇ ਨੇ। ਮੈਂ ਉਹਨੂੰ ਜਾਣਨ 'ਚ ਕਿ ਕਈ ਇੱਦਾਂ ਦੇ ਸਵਾਲ ਪੁੱਛੇ ਜੇ ਅਸੀਂ ਆਪਣੇ ਬੱਚਿਆਂ ਨੂੰ ਪੁੱਛੀਏ ਜਾਂ ਆਪਣੇ ਵੱਡਿਆਂ ਨੂੰ ਵੀ ਪੁੱਛੀਏ ਤਾਂ ਸਾਨੂੰ ਬਹੁਤਿਆਂ ਨੂੰ ਯਾਦ ਨਹੀਂ ਹੋਣੇ ਜਾਂ ਉਹਦੇ ਬਾਰੇ ਉੱਤਰ ਨਹੀਂ ਦੇ ਸਕਦੇ। ਉਹ ਚਾਹੇ ਸਾਡੇ ਸਿਧਾਂਤ ਨਾਲ ਗੱਲ ਮਿਲਦੀ ਹੋਵੇ ਜਾਂ ਨਾ ਮਿਲਦੀ ਹੋਵੇ, ਪਰ ਉਹਦੇ ਕੋਲ ਜਵਾਬ ਸੀ। ਤੇ ਉਹਨੇ ਦੱਸਿਆ ਕਿ ਅਸੀਂ ਜਿੱਥੇ ਕਿਤੇ ਬਾਹਰ ਜਾਣਾ ਵਾ, ਬਾਰਾਂ ਤੇਰਾਂ ਜਾਣੇ ਬੱਚੇ ਜਾ ਰਹੇ ਸੀਗੇ, ਉਹਨਾਂ ਨੇ ਉਸ ਕੰਟਰੀ ਦੇ ਵਿੱਚ ਉਹ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਣੀ ਸੀ ਤੇ ਨਾਲ ਆਪਣੇ ਧਰਮ ਬਾਰੇ ਜਾਣਕਾਰੀ ਦੇਣੀ ਸੀ। ਮੈਨੂੰ ਉਹਨਾਂ ਦੀ ਸੋਚ ਬੜੀ ਵਧੀਆ ਲੱਗੀ ਕਿ ਚਲੋ ਅਸੀਂ ਕਿਸੇ ਦੇ ਧਰਮ ਪਰਿਵਰਤਨ ਵਿੱਚ ਨਹੀਂ ਵਿਸ਼ਵਾਸ ਰੱਖਦੇ, ਪਰ ਭਾਈ ਆਪੋ ਆਪਣਾ ਤਾਂ ਸਾਂਭ ਲਈਏ ਨਾ ਘਰੇ। ਜੇਕਰ ਅੱਜ ਉਨੀ ਕੁ ਜਾਣਕਾਰੀ ਜਿੰਨੀ ਉਹ ਬੱਚੇ ਕੋਲ ਸੀਗੀ, ਉਹਦੇ ਕੋਲ ਹਰੇਕ ਸਵਾਲ ਦਾ ਜਵਾਬ ਸੀ ਕਿ ਧਰਮੀ ਕਿਉਂ ਹੋਣਾ ਚਾਹੀਦਾ। ਮੈਂ ਅੱਜ ਬੱਚਿਆਂ ਨੂੰ ਪੁੱਛ ਰਿਹਾ ਸੀਗਾ ਕਿ ਪੁੱਤੋ ਅਸੀਂ ਇਹ ਦੁਨੀਆ ਤੇ ਕਿਉਂ ਆਏ ਹਾਂ? ਬਹੁਤਿਆਂ ਨੂੰ ਮੈਂ ਜੇ ਪੁੱਛਾਂ ਤਾਂ ਸੰਗਤ ਵਿੱਚੋਂ ਵੀ ਬਹੁਤੇ ਨਹੀਂ ਦੱਸ ਸਕਦੇ ਕਿ ਸਾਨੂੰ ਜ਼ਿੰਦਗੀ ਇਹ ਜੀਵਨ ਕਿਉਂ ਮਿਲਿਆ। ਪਰ gurbani 'ਚ ਬਹੁਤ ਜਗ੍ਹਾ ਤੇ ਜ਼ਿਕਰ ਆਇਆ ਹੈ। ਉਹ ਬੱਚੇ ਕੋਲ ਇਸ ਚੀਜ਼ ਦਾ ਉੱਤਰ ਸੀ ਤੇ ਉਹਨੇ ਹੋਰ ਵੀ ਬਹੁਤ ਗੱਲਾਂ ਕੀਤੀਆਂ। ਮੈਨੂੰ ਉਸ ਚੀਜ਼ ਤੋਂ ਮੈਂ ਪ੍ਰਭਾਵਿਤ ਹੋਇਆ ਕਿ ਜਿਹੜੀ ਸਾਡਾ ਜੋ ਸਾਡੇ ਗੁਰਦੁਆਰਿਆਂ ਦੇ ਵਿੱਚੋਂ ਜਾਂ ਸਾਡੇ ਪ੍ਰਚਾਰ ਵਿੱਚੋਂ ਜੋ ਕੁਝ ਆਊਟਪੁੱਟ ਹੋਣੀ ਚਾਹੀਦੀ ਉਹ ਹੈ ਨਹੀਂ ਗੀ।
ਉਹਨਾਂ ਦੇ ਇਹ ਨਹੀਂ ਪਤਾ ਕਿ ਕਿੰਨੇ ਕੁ ਬਾਕੀ ਚਰਚ ਵੀ ਇਸ ਤਰੀਕੇ ਨਾਲ ਕੰਮ ਕਰਦੇ ਨੇ, ਪਰ ਜੋ ਉਹਨਾਂ ਦਾ ਤਰੀਕਾ ਸੀ, ਉਹ ਸਾਲ ਦੇ ਵਿੱਚ ਦੋ ਤਿੰਨ ਵਾਰੀ ਲੋਕਲ ਕੈਂਪ ਲਾਉਂਦੇ ਨੇ, ਉੱਥੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਉੱਥੇ ਉਹ ਜਿਹੜੇ ਵੱਡੇ ਬੱਚੇ ਜਿਉਂ-ਜਿਉਂ ਹੋਈ ਜਾਂਦੇ ਆ, ਛੋਟੇ ਬੱਚਿਆਂ ਨੂੰ ਉਹ ਸਾਂਭਦੇ ਆ, ਉਹ ਨਾਲ ਦੀ ਨਾਲ ਉਹਨਾਂ ਨੂੰ ਸਿੱਖਿਆ ਦਿੰਦੇ ਜਾਂਦੇ ਆ। ਉਹਨਾਂ ਦੇ ਇੱਕ ਬੱਚੇ ਨੇ ਜਿਵੇਂ ਦੋ ਜਾਂ ਤਿੰਨ ਬੱਚੇ ਉਹਨਾਂ ਨੇ ਸੌਂਪੇ ਹੁੰਦੇ ਨੇ ਕਿ ਤੁਸੀਂ ਇਹਨਾਂ ਨੂੰ ਇਸ ਬਾਰੇ ਜਾਣਕਾਰੀ ਦੇਣੀ ਹੈ ਤੇ ਦੱਸਣੀ ਹੈ, ਤਾਂ ਉਹਨਾਂ ਦੀ ਇੱਕ ਆਪਣੇ ਆਪੇ ਹੀ ਇੱਕ ਬੜੀ ਸੋਹਣੀ ਚੇਨ ਤਿਆਰ ਹੋ ਜਾਂਦੀ ਹੈ ਕਿ ਉਹ ਬੱਚੇ ਅੱਗੇ ਅੱਗੇ ਆਪ ਹੀ ਬੱਚਿਆਂ ਨੂੰ ਸਿੱਖਿਆ ਦੇਈ ਜਾਂਦੇ ਨੇ। ਸੋ ਸਾਡੇ ਵੱਲੋਂ ਵੀ ਕੁਛ ਨਾ ਕੁਛ ਇਦਾਂ ਦੇ ਜਿਹੜੇ ਨਵੇਂ ਉਪਰਾਲੇ ਕਰਨ ਦੀ ਲੋੜ ਹੈ, ਕਿਉਂਕਿ ਜੋ ਗੁਰਦੁਆਰਿਆਂ ਦੇ ਵਿੱਚੋਂ ਅਸੀਂ ਦੇਖ ਰਹੇ ਹਾਂ ਵਾ, ਇਕੱਲੇ ਇੱਥੇ ਹੀ ਨਹੀਂ, ਆਪਣੇ ਸ਼ਹਿਰ 'ਚ ਨਹੀਂ, ਕਿਤੇ ਵੀ ਆਪਾਂ ਦੇਖ ਲਈਏ, ਜਿਹੜੀ ਆਊਟਪੁੱਟ ਆ ਉਹ ਇਸ ਤਰ੍ਹਾਂ ਦੀ ਨਹੀਂ ਨਿਕਲ ਰਹੀ ਕਿ ਸਾਡੀ ਪੀੜ੍ਹੀ ਨੂੰ ਜੋੜਿਆ ਜਾਵੇ। ਬੱਚੇ ਨਹੀਂ ਜੁੜ ਰਹੇ। ਸਾਡੇ ਧਰਮ ਦਾ ਨਹੀਂ, ਬਾਕੀ ਧਰਮਾਂ ਦਾ ਵੀ ਇਹੀ ਹਾਲ ਹੈ, ਪਰ ਜਿੱਥੋਂ ਕਿਤੇ ਸਾਨੂੰ ਕੁਝ ਸਿੱਖਣ ਨੂੰ ਮਿਲੇ, ਅਸੀਂ ਸਾਨੂੰ ਉਹ ਚੀਜ਼ ਜ਼ਰੂਰ ਅਪਣਾਉਣੀ ਚਾਹੀਦੀ ਹੈ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਾ ਕੁਝ ਅਸੀਂ ਉਦਮ ਕਰਦੇ ਹਾਂ ਕਿ ਬੱਚੇ ਆਪਣੇ ਧਰਮ ਨਾਲ ਜੁੜਨ, ਆਪਣੀ ਵਿਰਾਸਤ ਨਾਲ ਜੁੜਨ ਤੇ ਆਪਣੇ ਇਤਿਹਾਸ ਨਾਲ ਜੁੜਨ। ਸੋ ਤੁਹਾਡਾ ਸਭ ਦਾ ਧੰਨਵਾਦ, ਤੁਸੀਂ ਹਰੇਕ ਹਫ਼ਤੇ ਸਾਨੂੰ ਇੱਥੇ ਸਮਾਂ ਦਿੰਦੇ ਹੋ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋ। ਕਹਿੰਦਿਆਂ ਹੋਇਆਂ ਤੋਂ ਕਈ ਵਾਰੀ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।